ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਅੱਜ ਅਠਾਰਾਂ ਅਗਸਤ ਦੁਪਹਿਰ ਕਰੀਬ ਬਾਰਾਂ ਵਜੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ Beas ਦਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਗੇਜ ਮੀਟਰ ਦੇ ਅਨੁਸਾਰ ਜਿਹੜਾ ਹੈਗਾ ਕੱਲ ਨਾਲੋਂ ਅੱਜ ਇੱਕ ਮੁੜ ਤੋਂ ਇੱਕ ਪੁਆਇੰਟ ਦਾ ਵਾਧਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਔਰ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਵੀ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ।
आओ जी।
ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਮੌਜੂਦ ਨੇ ਔਰ ਉਹਨਾਂ ਦੇ ਕੋਲੋਂ ਤਾਜ਼ਾ ਜਾਣਕਾਰੀ ਜਿਹੜੀ ਹੈਗੀ ਉਸ ਦੇ ਬਾਰੇ ਪੁੱਛ ਲੈਂਦੇ। ਸਰ, ਕੀ ਅ, ਮੌਕੇ ਦੇ ਹਾਲਾਤ ਹੈਗੇ, ਸਵੇਰ ਦਾ ਕੀ ਸੀਗਾ ਜੀ?
सवेरे से एक पॉइंट पानी बढ़ोतरी हुई है और सवेरे ठीक था, जैसे मींह पड़ गया, नज़दीकी पड़ा जल्दी हो जाता है, जैसे दूर पड़ा तो थोड़ा टाइम लगता है।
ਹੂੰ। ਹੂੰ। ਹੂੰ।
एक पॉइंट की बढ़ोतरी हुई है। ऐसे मींह बंद हो गया तो एक आध पॉइंट बढ़ भी सकता है, नहीं हुआ तो एक आध पॉइंट घट भी सकता है।
ਹੂੰ। ਹੁਣ ਤਾ- ਤਾਜ਼ਾ ਜਿਹੜਾ ਲੈਵਲ ਉਹ ਕੀ ਹੈਗਾ ਜੀ?
इस समय सात सौ चालीस पॉइंट चालीस चल रहा है।
ਕਿਊਸਿਕ?
डिस्चार्ज चल रहा है एक लाख सोलह हज़ार छः सौ पंद्रह।
ਠੀਕ ਹੈ, ਤਾਂ ਤਾਜ਼ਾ ਸਥਿਤੀ ਜਿਹੜੀ ਹੈਗੀ ਆ ਉਹ ਸਾਂਝੀ ਕੀਤੀ ਹੈ। ਸ਼ਾਮ ਤੱਕ ਇਸ ਖਬਰ ਦੇ ਉੱਤੇ Update ਜਿਹੜੀ ਹੈ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਧੰਨਵਾਦ।